ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੇਲਣ ਲੱਗੇ ਹਾਂ ਦੁਬਾਰਾ ਤੋਂ G T A five ਤੇ ਹੁਣ ਆਪਾਂ ਬਣ ਗਏ ਹਾਂ ਇੱਕ ਬਹੁਤ ਅਮੀਰ ਬੰਦੇ, ਠੀਕ ਹੈ। ਜਿਹਨੇ ਜਿਹਨੇ ਲਾਸਟ ਐਪੀਸੋਡ ਦੇਖਿਆ, ਤੁਹਾਨੂੰ ਪਤਾ ਹੈ ਕਿ ਲਾਸਟ ਐਪੀਸੋਡ ਦੇ ਵਿੱਚ ਆਪਾਂ ਬੈਂਕ ਰੋਬਰੀ ਕੀਤੀ ਸੀ, ਜਿਹਦੇ ਨਾਲ ਆਪਣੇ ਕੋਲ ਲੱਖਾਂ ਕਰੋੜਾਂ ਡਾਲਰ ਆ ਗਏ ਤੇ ਮਤਲਬ ਮੋਟਾ-ਮੋਟਾ ਹਿਸਾਬ ਇਹ ਹੈ ਕਿ ਆਪਾਂ ਅਮੀਰ ਹੋ ਗਏ। ਤੇ ਗੱਡੀ ਚੈੱਕ ਕਰ ਲਓ, ਰੇਂਜ ਰੋਵਰ ਕਢਾ ਲਈ ਮਾਈਕਲ ਨੇ। ਤੇ ਅੱਜ, ਅੱਜ ਆਪਾਂ ਕਰਨਾ ਹੈ ਆਪਣਾ ਸਭ ਤੋਂ ਵੱਡੀ ਪਰਚੇਜ਼ ਕਰਨੀ ਹੈ, ਉਹ ਹੈਗੀ ਹੈ ਇੱਕ ਪ੍ਰਾਈਵੇਟ ਆਈਲੈਂਡ। ਤੇ ਪ੍ਰਾਈਵੇਟ ਆਈਲੈਂਡ ਮਤਲਬ ਕਿ ਹੁਣ ਆਪਾਂ ਸ਼ਹਿਰ 'ਚ ਨਹੀਂ ਜਾਂਦੇ, ਨਾ ਨਾ ਨਾ, ਸ਼ਹਿਰ 'ਚ ਰਹਿੰਦੇ ਛੋਟੇ ਲੋਕ, ਆਪਾਂ, ਆਪਾਂ ਰਹਿਣਾ ਆਪਣੇ ਅਲੱਗ ਲੈਂਡ ਆਈਲੈਂਡ ਤੇ, ਪ੍ਰਾਈਵੇਟ ਆਈਲੈਂਡ ਤੇ ਇੱਕ ਸੋਹਣਾ ਜਿਹਾ ਘਰ ਹੋਊਗਾ, ਯਾਟ ਹੋਊਗੀ, ਹੈਲੀਕਾਪਟਰ ਹੋਊਗਾ, ਸਮਝਦੇ ਆ ਨਾ ਗੱਲ। ਆਪਾਂ ਪੂਰਾ ਉੱਤੇ ਵਾਲਾ ਕੰਮ ਕਰਨਾ ਹੈ, ਬਟ ਹਲੇ ਉਹ ਪਰਚੇਜ਼ ਕੀਤੀ ਨਹੀਂ ਹੈਗੀ। ਇੱਕ ਬੰਦੇ ਨਾਲ ਕੰਟੈਕਟ ਕੀਤਾ ਰੀਸੈਂਟਲੀ ਤੇ ਆਪਾਂ ਅੱਜ ਉਹਦੇ ਨਾਲ ਡੀਲ ਕਰ ਦੇਣੀ ਹੈ ਤੇ ਕੈਸ਼ ਪੇਮੈਂਟ ਕਰਕੇ ਤੇ ਸਿੱਧਾ ਆਪਾਂ ਜਾਣਾ ਹੈ ਆਪਣੇ ਪ੍ਰਾਈਵੇਟ ਆਈਲੈਂਡ ਤੇ। ਤੇ ਸਭ ਤੋਂ ਪਹਿਲਾਂ ਯਾਰ ਇੱਕ ਵਾਰ ਦੇਖੋ ਹੁਲੀਆ ਦੇਖੋ ਇਹਦਾ ਮਾਈਕਲ ਦਾ, ਐ ਟੀ-ਸ਼ਰਟ ਖੁੱਲੀ ਹੈ, ਨਿੱਕਰ ਪਾਈ ਹੋਈ ਹੈ, ਐਵੇਂ ਆਪਾਂ ਚੰਗੇ ਨਹੀਂ ਲੱਗਦੇ ਕਿ ਆਪਾਂ ਨਿੱਕਰ 'ਚ ਜਾ ਕੇ ਮਿਲੀਅਨ ਡਾਲਰ ਦੀ ਡੀਲ ਕਰਕੇ ਆਈਏ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਅੱਜ ਜਾ ਕੇ ਕੋਟ ਪੈਂਟ ਪਾਈਏ ਯਾਰ, ਥੋੜ੍ਹਾ ਥੋੜ੍ਹਾ ਪ੍ਰੋਫੈਸ਼ਨਲ ਲੁੱਕ ਦੇਣੀ ਪੈਣੀ ਨਾ ਆਪਣੇ ਆਪ ਨੂੰ। ਓਕੇ, ਤੇ ਆਪਾਂ ਸਭ ਤੋਂ ਪਹਿਲਾਂ ਚੱਲਦੇ ਹਾਂ ਹੁਣ ਕੱਪੜੇ ਬਦਲਣ, ਨਵੇਂ ਕੱਪੜੇ ਲੈਣ, because ਫਿਰ ਹੀ ਆਪਾਂ ਜਾ ਕੇ ਬੰਦੇ ਨੂੰ ਮਿਲਦੇ ਹਾਂ ਤੇ ਕਰਦੇ ਹਾਂ ਆਪਾਂ ਉਹਦੀ ਡੀਲ। ਫਿਲਹਾਲ ਆਪਾਂ ਇਕੱਲੀ ਰੇਂਜ ਰੋਵਰ ਹੀ ਕਢਾਈ ਹੈ ਤੇ ਗੱਡੀਆਂ ਦਾ ਸਟਾਕ ਥੋੜ੍ਹਾ ਘੱਟ ਹੈ ਸ਼ਹਿਰ ਦੇ ਵਿੱਚ ਤੇ ਹੌਲੀ ਹੌਲੀ ਗੱਡੀਆਂ ਇੰਪੋਰਟ ਹੁੰਦੀਆਂ ਰਹਿਣਗੀਆਂ। ਸੁਪਰ ਕਾਰ ਫਿਲਹਾਲ ਕੋਈ ਨਹੀਂ ਆਈ, ਆਪਣੀ B M W ਤੇ ਇੱਕ ਰੇਂਜ ਰੋਵਰ ਹੀ ਆ। B M W ਘਰੇ ਖੜ੍ਹੀ ਹੈ ਇੱਧਰ ਮਾਈਕਲ ਦੇ ਪੁਰਾਣੇ ਘਰ 'ਚ, ਤੇ ਅੱਜ ਆਪਾਂ ਘਰੇ ਜਾਣਾ ਨਹੀਂ ਹੈਗਾ ਮਾਈਕਲ ਦੇ, ਆਪਾਂ ਸਿੱਧਾ ਜਾਣਾ ਬੰਦੇ ਨੂੰ ਮਿਲਣ। ਬਟ ਉਸ ਤੋਂ ਪਹਿਲਾਂ ਇੱਕ ਵਾਰੀ ਕੱਪੜੇ ਬਦਲ ਲਈਏ ਤੇ ਨਵੇਂ ਕੱਪੜੇ ਪਾ ਕੇ ਕਰਦੇ ਹਾਂ ਫਿਰ ਅੱਜ ਦੀ ਡੀਲ। ਇੱਥੇ ਨੂੰ ਕਰ ਦਿੰਦੇ ਆਪਾਂ ਗੱਡੀ, ਇੰਨਾ ਕੀ ਚੱਕਰ ਆ ਨਾ। ਇੱਕ ਸੈਕਿੰਡ, ਥੋੜ੍ਹਾ ਜਿਹਾ ਇੱਥੇ ਔਖਾ ਲੱਗਦਾ ਬਟ ਕੋਈ ਗੱਲ ਨਹੀਂ ਯਾਰ, ਬਾਕੀ ਗੱਲਾਂ ਦੀ ਗੱਲਾਂ, ਗੱਡੀ ਜਿਹੜੀ ਮਰਜ਼ੀ ਚਲਾ ਲਓ, ਬਟ ਜਿਹੜੀ ਗੱਡੀ ਐਸ ਯੂ ਵੀ ਝੋਟਾ ਹੁੰਦਾ ਨਾ, ਇਹ ਝੋਟਾ ਝੋਟਾ ਹੀ ਹੁੰਦਾ। ਮੇਰਾ ਮਨ ਹੈ ਨਹੀਂ ਸੀ ਅੱਜ B M W ਲੈ ਕੇ ਆਉਣ ਦਾ, ਤੇ ਆਪਾਂ ਅੱਜ ਰੇਂਜ ਰੋਵਰ ਲੈ ਕੇ ਆਏ। ਚੈੱਕ ਕਰੋ ਯਾਰ, ਲੁੱਕ ਚੈੱਕ ਕਰੋ ਕਿੰਨੀ ਪਿਆਰੀ ਲੱਗਦੀ ਨਾ ਚਿੱਟੇ ਰੰਗ 'ਚ, ਆਈਸ ਵਾਈਟ ਮੇਟ ਕਰਾ ਕੇ। ਤੇ ਦੇਖਦੇ ਹਾਂ ਸਭ ਤੋਂ ਪਹਿਲਾਂ ਇੱਥੇ ਕਾਫੀ ਸਾਰੀ ਦੁਕਾਨਾਂ ਹੈ ਲਾਸ ਸੈਂਟੋਸ 'ਚ, ਬਟ ਆਪਾਂ ਚੱਲਦੇ ਹਾਂ ਪਹਿਲਾਂ ਸਬ ਅਰਬਨ ਵਾਲਿਆਂ ਦੇ, ਕਿਉਂਕਿ ਸਭ ਤੋਂ ਵਧੀਆ ਕੱਪੜੇ ਮੈਨੂੰ ਵੀ ਨਹੀਂ ਪਤਾ ਕਿੱਥੋਂ ਮਿਲਦੇ ਆ, ਕਿਉਂਕਿ ਆਪਾਂ ਕਦੀ ਕੱਪੜੇ ਕੁੱਪੜੇ ਲਏ ਨਹੀਂ ਹੈਗੇ ਨਾ। ਹੁਣ ਗਰੀਬੀ ਪਹਿਲਾਂ ਇੰਨੀ ਜ਼ਿਆਦਾ ਸੀ ਕਿ ਕੱਪੜਿਆਂ ਵੱਲ ਕਦੀ ਧਿਆਨ ਗਿਆ ਹੀ ਨਹੀਂ, ਬਟ ਅੱਜ ਅੱਜ ਥੋੜ੍ਹਾ ਐਕਸਪਲੋਰ ਕਰਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ ਕਿੱਥੇ ਵਧੀਆ ਕੱਪੜੇ ਮਿਲਦੇ ਆ। ਮੈਨੂੰ ਲੱਗਦਾ ਇਹ ਉੱਤੇ ਆ ਨਾ, ਆਪਾਂ ਹਾਈਵੇ 'ਤੇ ਚੜ੍ਹੇ ਹੋਏ ਹਾਂ, ਆਪਾਂ ਨਾ ਘੁੰਮ ਕੇ ਜਾਈਏ ਉੱਤੇ। ਯਾਰ ਪੁੱਠੀ ਸਾਈਡ ਨੂੰ ਪਾ ਦਈਏ, ਕਿਆ ਕਹਿੰਦੇ ਆ, ਪੁੱਠੀ ਸਾਈਡ ਨੂੰ ਪਾ ਦਿੰਦੇ ਹਾਂ। ਹੋਰ ਦੱਸੋ। ਆਹ ਚੱਕ, ਸਬ ਅਰਬਨ ਆਪਣੇ ਸਾਹਮਣੇ ਹੀ ਆ, ਬਟ ਇਹਦੀ ਸਟਰੀਟ ਹੈ ਕਿ ਛੋਟੀ ਸਟਰੀਟ ਹੋ ਗਈ ਹੈ ਵੀ ਮੈਂ ਇੱਕ ਅੱਧੀ ਵਾਰ ਗਿਆ। ਓਕੇ, ਗੱਡੀ ਪਾਰਕ ਨਹੀਂ ਕਰ ਸਕਦੇ ਆਪਾਂ ਇੱਥੇ, ਬਟ ਕੋਈ ਗੱਲ ਨਹੀਂ, ਆਪਾਂ ਵੀ ਆਈ ਪੀ ਹਾਂ ਹੁਣ, ਆਪਾਂ ਗੱਡੀ ਇੱਥੇ ਹੀ ਪਾਰਕ ਕਰੂੰਗੇ, ਕੋਈ ਮਾਈ ਦਾ ਲਾਲ ਨਹੀਂ ਹੈਗਾ ਜਿਹੜਾ ਆਪਾਂ ਨੂੰ ਰੋਕ ਸਕੇ ਗੱਡੀ ਇੱਥੇ ਪਾਰਕ ਕਰਨ ਤੋਂ। ਤੇ ਆਪਣੀ ਗੱਡੀ ਇਹ ਹੋ ਗਈ ਇੱਥੇ ਪਾਰਕ। ਚੱਕੋ ਜੀ, ਲੁੱਕ ਚੈੱਕ ਕਰੋ ਗੱਡੀ ਦੀ, ਇੰਨਾ ਪਿਆਰ ਚ ਨਹੀਂ ਬਣਾ ਗੱਡੀ ਤੇ, ਜਾ ਕੇ ਆਪਾਂ ਕੱਪੜੇ ਦੇਖ ਕੇ ਆਈਏ।
ਓਏ ਹੋਏ ਹੋਏ ਹੋਏ, ਆਹ ਕੀ ਚੱਲਦਾ? ਰੋਬਰੀ ਚੱਲ ਰਹੀ ਹੈ।
Hey, fuck with us, and we'll lay you down. Just be cool.
ਇਹਨਾਂ ਨੂੰ ਪਤਾ ਨਹੀਂ ਹੈਗਾ ਮ- ਪੰਗਾ ਕਿਹਨਾਂ ਲਿਆ ਇਹ।
Are you going to let them get away with this?
ਰੁਕੋ ਰੁਕੋ, ਨਾ ਚੱਕਰ ਵਾਲੀ ਗੱਲ ਹੀ ਕੋਈ ਨਹੀਂ, ਆਪਣੇ ਕੋਲ ਗੱਡੀ ਐਨ ਪੂਰੀ ਐਨ ਧਾਕੜ ਆ, ਮਸ਼ੀਨ ਗਨ ਕੋਲ ਆ ਆਪਣੇ। ਹੁਣ ਦੇਖਿਓ ਇਹਨਾਂ ਦਾ ਬਾਬਾ ਭੂਤ ਕਿਵੇਂ ਬਣਾਉਂਦੇ ਆ। ਰੁਕੋ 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 ਰੁਕੋ, ਕਿੱਥੇ ਚੱਲੇ ਆ? ਰੁਕ ਜਾ ਰੁਕ ਜਾ ਰੁਕ ਜਾ।
I'm sorry about that.
ਗਾਲੀ ਦਿੱਤਾ, ਗਾਲੀ ਦਿੱਤਾ, ਲਫੇੜਾ ਵੱਜੂ ਮੂੰਹ ਤੇ। ਓਕੇ, ਦੋ ਹਜ਼ਾਰ ਡਾਲਰ, ਪਰ ਕੋਈ ਗੱਲ ਹੈ ਨਹੀਂ ਇੰਨੀ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਾਂ ਚੱਲਦੇ ਹਾਂ ਵਾਪਸ। ਉਹ ਗਨ ਗਨ ਅੰਦਰ ਪਾਓ, ਨਿਆਣੇ ਡਰ ਜਾਣਗੇ ਯਾਰ। ਆਪਾਂ ਗਨ ਐਵੇਂ ਨਹੀਂ ਬਾਹਰ ਘੁਮਾ ਸਕਦੇ। ਆ ਗਿਆ ਬੀਬੀ, ਆ ਗਿਆ ਬੀਬੀ, ਆ ਗਿਆ ਬੀਬੀ, ਆ ਗਿਆ ਬੀਬੀ, ਆ ਗਿਆ ਮੈਂ।
You got the money. Oh, thank God. Next time you come in, it's twenty-five percent.
ਮੈਂ ਤਾਂ ਹੁਣੀ ਆ ਗਿਆ। Twenty five percent off, I want twenty five. Sub urban close. ਓ ਯਾਰ, ਇਹ ਕਲੋਜ਼ ਕਰਤਾ ਇਹਨਾਂ ਨੇ। ਕੋਈ ਗੱਲ ਨਹੀਂ, ਆਪਾਂ ਹੋਰ ਸਟੋਰ ਤੇ ਚੱਲਦੇ ਹਾਂ। ਯਾਰ ਮੈਂ ਸੋਚ ਰਿਹਾ ਸੀਗਾ ਜਿਵੇਂ ਆਪਾਂ ਹੁਣ ਆਪਣਾ ਆਈਲੈਂਡ ਲੈ ਲੈਣਾ ਹਨਾ, ਤੇ ਆਈਲੈਂਡ ਲੈਣ ਤੋਂ ਬਾਅਦ ਆਪਾਂ ਉੱਥੇ ਆਪਣੀ ਫੈਮਿਲੀ ਨੂੰ ਵੀ ਸ਼ਾਇਦ ਸ਼ਿਫਟ ਕਰ ਲਵਾਂਗੇ। ਮਾਈਕਲ ਜਿਹੜੀ ਸਾਰੀ ਫੈਮਿਲੀ ਆ ਸਾਰੀ ਉੱਥੇ ਆ ਜਾਊਗੀ। ਉਸ ਤੋਂ ਬਾਅਦ ਆਪਾਂ ਉੱਥੇ ਇੱਕ ਗਰਾਜ ਬਣਵਾਉਂਗੇ ਜਿਹਦੇ ਵਿੱਚ ਹਰ ਇੱਕ ਲਗਜ਼ਰੀ ਗੱਡੀ ਰੱਖਣੀ ਪੈਣੀ ਆਪਾਂ ਨੂੰ, because ਫਿਲਹਾਲ ਆਪਣੇ ਕੋਲ ਦੋ ਹੀ ਗੱਡੀਆਂ, ਇੱਕ ਰੇਂਜ ਰੋਵਰ ਤੇ ਦੂਸਰੀ ਬੀ ਐਮ ਡਬਲਿਊ, ਤੇ ਐਡੇ ਵੱਡੇ ਮਤਲਬ ਕਿ ਆਈਲੈਂਡ ਦੇ ਉੱਤੇ ਦੋ ਗੱਡੀਆਂ ਥੋੜ੍ਹੀਆਂ ਯਾਰ, ਮਤਲਬ ਸਮਝਦੇ ਗੱਲ ਮੇਰੀ। ਓਕੇ, ਆਪਾਂ ਪਹੁੰਚ ਗਏ, ਪਰ ਆਪਾਂ ਇੱਧਰ ਦੇਖਦੇ ਹਾਂ। ਤੇ ਆਏ ਆਪਾਂ ਵੱਡੇ ਸ਼ੋਰੂਮ ਦੇ ਵਿੱਚ, ਤੇ ਆ ਗਏ ਆਪਾਂ ਵੱਡੇ ਸ਼ੋਰੂਮ ਦੇ ਵਿੱਚ। ਸਿੱਧਾ ਚੱਲਦੇ ਹਾਂ ਹੁਣ ਅੰਦਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਮੈਂ ਕੋਟ ਪੈਂਟ ਲੈਣੇ ਆ। ਕੋਈ ਨਾ, ਮੈਂ ਆਪੇ ਦੇਖ ਲੈਣਾ, ਕੋਈ ਨਾ ਕੋਈ ਨਾ। ਯਾਰ ਦੇਖੋ ਇੱਕ ਮਿੰਟ, ਕਿਹੜਾ ਸੋਹਣਾ ਲੱਗਦਾ ਯਾਰ। ਮਾਈਕਲ ਦੀ ਲੁੱਕ ਦੇਖੋ ਤੁਸੀਂ, ਐ ਸਰਾ ਲਾਤਾ। ਸ਼ੂਜ਼ ਵੀ ਲਈ ਲਈਏ ਹੁਣ, ਸ਼ੂਜ਼ ਕਿਹੜੇ ਲਈਏ? ਆਹ ਲੈ ਲੈਂਦੇ ਆ। ਓਕੇ, ਤੇ ਇੱਕ ਟੌਰ ਦੇਖੋ ਮਾਈਕਲ ਦੀ ਤੁਸੀਂ, ਐਨ ਥੋੜ੍ਹਾ ਢਿੱਡ ਢਿੱਡ ਤਾਂ ਨਹੀਂ ਕੱਢਿਆ? ਨਹੀਂ ਨਹੀਂ, ਸਹੀ ਆ ਸਹੀ ਆ। ਤੇ ਹੁਣ ਮਾਈਕਲ ਨੇ ਟੌਰ ਕੱਢ ਲਈ ਹੈ, ਗੱਡੀ ਐਨ ਟੌਪ ਦੀ, ਕੱਪੜੇ ਟੌਪ ਦੇ। ਤੇ ਹੁਣ ਬਸ ਬਾਰੀ ਹੈ ਆਪਣੀ ਸਭ ਤੋਂ ਵੱਡੀ ਆਪਣੀ ਪਰਚੇਸ ਕਰਨ ਦੀ। ਮੇਰੇ ਤੋਂ ਤਾਂ ਵੇਟ ਹੋ ਨਹੀਂ ਰਹੀ, ਤੇ ਫਟਾਫਟ ਬਹਿਨੇ ਗੱਡੀ 'ਚ ਤੇ ਚੱਲਦੇ ਆ ਬੰਦੇ ਕੋਲ ਜਿਹਨੇ ਡੀਲ ਕਰਾਣੀ ਆ। ਤੇ ਉਹ ਬੰਦਾ ਬਹੁਤ ਦੂਰ ਨਹੀਂ ਹੈਗਾ, ਗੋਲਫ ਕੋਰਟ ਦੇ ਅੰਦਰ ਆ ਬੰਦਾ ਉਹ। ਤੇ ਆਪਾਂ ਉਹਨੂੰ ਪੈਸੇ ਦੇ ਦਿੰਦੇ ਆ, ਤੇ ਪੈਸੇ ਸਾਰੇ ਡਿੱਗੀ 'ਚ ਪਏ ਆ। ਓਕੇ, ਤੇ ਆਪਾਂ ਪਹੁੰਚ ਗਏ ਆਪਣੇ ਗੋਲਫ ਕੋਰਟ ਦੇ ਅੰਦਰ, ਤੇ ਗੱਡੀ ਕਰਦੀ ਇੱਥੇ ਪਾਰਕ, ਤੇ ਉਹ ਬੰਦੇ ਦੀ ਇੱਥੇ ਵੇਟ ਕਰਦੇ ਆ, ਆਉਂਦਾ ਹੀ ਹੋਊਗਾ। ਓਕੇ, ਤੇ ਮੈਂ ਉਹ ਬੰਦੇ ਨਾਲ ਗੱਲ ਕਰ ਲਈ ਆ, ਤੇ ਉਹ ਕਹਿੰਦਾ ਮੈਂ ਵੀ ਇੱਥੇ ਹੀ ਆ, ਬਟ ਮੈਨੂੰ ਦਿਖ ਨਹੀਂ ਰਿਹਾ। I think ਉਹ ਖੜਾ ਹੈ ਬੰਦਾ। ਤੇ ਪੈਸੇ ਆਪਾਂ ਕੱਢ ਲਏ ਆ, ਤੇ ਹੁਣ ਜਾ ਕੇ ਉਹਨਾਂ ਡੀਲ ਕਰਕੇ ਤੇ ਅੱਜ ਆਪਾਂ ਆਪਣਾ ਆਈਲੈਂਡ ਆ ਜਿਹੜਾ ਉਹ ਆਫੀਸ਼ੀਅਲੀ ਪਰਚੇਸ ਕਰ ਲੈਂਦੇ ਆ। ਤੇ ਫਟਾਫਟ ਪਹੁੰਚਦੇ ਆ। ਉਹ ਬਾਈ ਆ ਗੱਡੀ ਦੇਖੋ ਬੰਦੇ ਦੀ ਤੁਸੀਂ, ਚੈੱਕ ਗੱਡੀ ਚੈੱਕ ਕਰੋ ਹੁਣੀ ਜੀ। ਇੱਕ ਝੂਟਾ ਲੈ ਕੇ ਆਈ ਯਾਰ ਇਹਦਾ। ਤੇ ਛੱਡੋ, ਕੰਮ ਦੀ ਗੱਲ ਕਰਦੇ ਆ, ਤੇ ਪੈਸੇ ਦੇ ਕੇ ਇੱਥੋਂ ਹੁੰਨੇ ਤਿੱਤਰ। ਓਕੇ, ਤੇ ਆਪਾਂ ਇਹਨੂੰ ਪੈਸੇ ਦੇ ਤੇ ਗੱਲ ਕਰ ਲਈ ਆ, ਤੇ ਇਹ ਕਹਿੰਦਾ ਕਿ ਹੁਣ ਸਭ ਕੁਝ ਡਨ ਹੈ, ਤੂੰ ਜਾ ਸਕਦਾ। ਤੇ ਹੁਣ ਆਪਾਂ ਫਟਾਫਟ ਚੱਲਦੇ ਹਾਂ ਇੱਥੋਂ, ਗੱਡੀ ਚੱਕਦੇ ਹਾਂ ਤੇ ਆਪਾਂ ਚੱਲਦੇ ਹਾਂ ਹੈਲੀਪੈਡ ਦੇ ਉੱਤੇ। ਉੱਥੇ ਹੈਲੀਕਾਪਟਰ ਚੱਕ ਕੇ, ਤੇ ਬੰਦੇ ਨੇ ਲੋਕੇਸ਼ਨ ਦਿੱਤੀ ਹੈ ਸਮਥਿੰਗ ਅਰਾਊਂਡ ਇੱਥੇ ਜੇ ਆ, ਤੇ ਸਮਥਿੰਗ ਇੱਥੇ।
ਓਕੇ, ਤੇ ਹੁਣ ਆਪਾਂ ਚੱਲਦੇ ਹਾਂ। ਮੈਂ ਮਾਰਕ ਲਾਤਾ ਮੈਪ ਦੇ ਉੱਤੇ, ਪਰ ਉਸ ਤੋਂ ਪਹਿਲਾਂ ਆਪਾਂ ਜਾਣਾ ਹੈਲੀਪੈਡ, ਉੱਥੋਂ ਹੈਲੀਕਾਪਟਰ ਚੱਕ ਕੇ ਤੇ ਫਿਰ ਉੱਥੇ ਜਾਵਾਂਗੇ। ਹੈਲੀਕਾਪਟਰ ਰੈਂਟ ਤੇ ਹੋਊਗਾ, ਬਟ because ਗੱਡੀ ਉੱਥੇ ਜਾ ਨਹੀਂ ਸਕਦੀ ਕਿਉਂਕਿ ਸਮੁੰਦਰ ਦੇ ਵਿੱਚ ਹੀ, ਮਤਲਬ ਸਮੁੰਦਰ ਦੇ ਵਿੱਚੋਂ ਵਿੱਚ ਆਪਣਾ ਜਿਹੜਾ ਆਈਲੈਂਡ ਹੈ। ਤੇ ਫਟਾਫਟ ਚੱਲਦੇ ਹਾਂ ਹੁਣ ਹੈਲੀਪੈਡ ਤੇ। ਤੇ ਆਪਾਂ ਆਲਮੋਸਟ ਪਹੁੰਚ ਗਏ ਹਾਂ ਤੇ ਆਪਾਂ ਨੂੰ ਪਹੁੰਚਦੇ ਪਹੁੰਚਦੇ ਜਿਹੜੀ ਕਿ ਹੈ ਸੁਬਾਹ ਹੋ ਗਈ ਹੈ। ਤੇ ਇਸ ਸਾਈਡ ਹੀ ਹੈ ਨਾ, ਇਸ ਸਾਈਡ ਹੀ ਹੈ ਜੀ ਜੀ ਇਸ ਸਾਈਡ ਹੀ ਆ। ਉਹ ਖੋਲਦੇ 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 ਖੋਲਦੇ, ਨਹੀਂ ਖੋਲਣਾ, ਮੈਂ ਤੋੜ ਕੇ ਅੰਦਰ ਆ ਜਾਊਂਗਾ ਤੋੜ ਕੇ। ਗੱਡੀ ਕਰਦੀ ਇੱਥੇ ਪਾਰਕ। ਓਕੇ, ਤੇ ਹੁਣ ਆਪਾਂ ਚੱਲਦੇ ਆਂ ਸਿੱਧਾ, ਉਹ ਸਾਹਮਣੇ ਖੜਾ ਹੈਲੀਕਾਪਟਰ, ਤੇ ਹੈਲੀਕਾਪਟਰ ਲੈ ਕੇ ਸਿੱਧਾ ਨਿਕਲਦੇ ਆਂ ਆਪਣੇ ਪ੍ਰਾਈਵੇਟ ਆਈਲੈਂਡ ਦੇ ਲਈ। ਗੱਡੀ ਆਪਾਂ ਇੱਥੇ ਛੱਡ ਦਿੰਦੇ ਹਾਂ because ਹਾਲੇ ਆਪਾਂ ਸਾਰੀਆਂ ਗੱਡੀਆਂ ਇੰਪੋਰਟ ਬਾਅਦ ਚ ਕਰੂੰਗੇ। ਇੱਕ ਵਾਰੀ ਆਪਾਂ ਜਾ ਕੇ ਇੱਥੇ ਦਾ ਟੂਰ ਕਰ ਆਈਏ ਨਾ, ਰਾਈਟ? ਟੂਰ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਆ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਕਾਰਗੋ ਪਲੇਨ ਜਿਹੜਾ ਹੁੰਦਾ, ਪਹਿਲਾਂ ਪਹਿਲਾਂ ਚੱਲਦੇ ਹਾਂ ਨਾ, ਵਿੱਚ ਬੈਠੋ, ਬੈਠ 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 ਬੈਠ। ਮਾਰਕ ਲਾਤਾ, ਚਲੋ ਉਡਾਈਏ ਆਪਣਾ ਜਹਾਜ਼ ਤੇ ਚੱਲਦੇ ਹਾਂ ਆਪਾਂ ਉਸ ਸਾਈਡ, let's go. ਤੇ ਮੈਂ ਐਂ ਕਹਿ ਰਿਹਾ ਸੀ ਕਿ ਜਦੋਂ ਆਪਾਂ ਪੂਰੇ ਸੈਟਲ ਹੋ ਜਾਂਗੇ ਨਾ ਉੱਥੇ ਆਈਲੈਂਡ ਦੇ ਉੱਤੇ, ਤਾਂ ਸਭ ਤੋਂ ਪਹਿਲਾਂ ਆਪਾਂ ਕਾਰਗੋ ਪਲੇਨ ਰੈਂਟ ਕਰਕੇ ਤੇ ਸਾਰੀਆਂ ਜਿੰਨੀਆਂ ਵੀ ਗੱਡੀਆਂ ਆਪਣੀਆਂ ਹੈਗੀਆਂ ਉਹਦੇ ਵਿੱਚ ਰੱਖ ਕੇ ਸ਼ਿਫਟ ਕਰ ਦਾਂਗੇ ਆਪਣੇ ਆਈਲੈਂਡ ਦੇ ਉੱਤੇ। ਬਟ ਇੱਕ ਮਿੰਟ ਯਾਰ, ਆਪਾਂ ਕਰਾਂਗੇ ਕੀ ਨਾ, ਮਤਲਬ ਜੇ ਆਪਾਂ ਗੱਡੀ ਚਲਾ ਨਹੀਂ ਸਕਦੇ ਉੱਥੇ ਗੱਡੀਆਂ ਰੱਖ ਰੱਖ ਕੇ ਕਰਨੀਆਂ ਕੀ ਹੈ, ਨੌਨਸੈਂਸ ਹੈ ਨਾ ਬਿਲਕੁਲ। ਹਾਂ, ਉਹ ਪ੍ਰਾਈਵੇਟ ਆਈਲੈਂਡ ਹੈ, ਉਹਨੂੰ ਯਾਟ ਹੈਲੀਕਾਪਟਰ ਤੱਕ ਹੀ ਰਹਿਣ ਦਿੰਦੇ ਆ, ਗੱਡੀਆਂ ਨਹੀਂ ਇੰਪੋਰਟ ਕਰਦੇ ਉੱਥੇ। ਗੱਡੀਆਂ ਲਈ ਆਪਾਂ ਘਰ ਇੱਥੇ ਅਲੱਗ ਲੈ ਲਾਂਗੇ। ਤੇ ਮੈਂ ਸੋਚ ਰਿਹਾ ਸੀਗਾ ਕਿ ਆਪਾਂ ਇੱਕ ਸ਼ੋਰੂਮ ਵੀ ਬਾਏ ਕਰਦੇ ਹਾਂ, ਕਿਉਂਕਿ ਸ਼ੋਰੂਮ ਬਾਏ ਕਰਨ ਤੋਂ ਬਾਅਦ ਇੱਕ ਬਿਜ਼ਨਸ ਹੋ ਜਾਊਗਾ ਆਪਣੇ ਹੱਥ ਵਿੱਚ ਤੇ ਪੈਸੇ ਪੂਸੇ ਦੀ ਘਾਟ ਫਿਰ ਆਪਣੀ ਪੂਰੀ ਹੋ ਜਾਊਗੀ ਨਾ। ਤੇ ਫਿਲਹਾਲ ਤਾਂ ਥੋੜ੍ਹਾ ਟਾਈਮ ਲੱਗਣਾ ਕਿਉਂਕਿ ਉਹ ਆਈਲੈਂਡ ਹੈ ਜਿਹੜਾ ਸ਼ਹਿਰ ਤੋਂ ਕਾਫੀ ਦੂਰ ਹੈ, ਤੇ ਫਟਾਫਟ ਜਾ ਕੇ ਉੱਥੇ ਪਹੁੰਚਦੇ ਹਾਂ। ਓਕੇ, ਤੇ ਮੈਨੂੰ ਇੱਥੋਂ ਹੁਣ ਥੋੜ੍ਹਾ ਥੋੜ੍ਹਾ ਆਈਲੈਂਡ ਜਿਹੜਾ ਆਪਣਾ ਉਹ ਦਿਖਣ ਲੱਗ ਗਿਆ, ਇਸ ਕਰਕੇ ਆਪਾਂ ਥੋੜ੍ਹਾ ਆਪਣਾ ਲੈਵਲ ਹੈ ਨਾ ਜਿਹੜਾ ਜਹਾਜ਼ ਦਾ ਉਹ ਥੱਲੇ ਕਰ ਲੈਂਦੇ ਹਾਂ। ਆਈਲੈਂਡ ਕਾਫੀ ਵੱਡਾ ਹੈ, ਪਰ ਆਪਣਾ ਘਰ ਹੈ ਜਿਹੜਾ ਉਹ ਕਾਫੀ ਛੋਟਾ ਵੀ ਨਹੀਂ ਹੈ, ਕਾਫੀ ਬਹੁਤ ਵੱਡਾ ਵੀ ਨਹੀਂ ਹੈਗਾ, ਕੋਈ ਮੈਂਸ਼ਨ ਨਹੀਂ ਹੈਗਾ, ਬਟ ਹਾਂ ਕਾਫੀ ਸਹੀ ਲੱਗ ਰਿਹਾ ਯਾਰ। ਇੱਕ ਵਾਰ ਤੁਸੀਂ ਦੇਖ ਚੈੱਕ ਕਰੋ। ਬਟ ਉਸ ਤੋਂ ਪਹਿਲਾਂ ਆਪਾਂ ਨੂੰ ਬਹੁਤ ਧਿਆਨ ਨਾਲ ਇੱਥੇ ਹੈਲੀਕਾਪਟਰ ਲੈਂਡ ਕਰਾਉਣਾ ਪੈਣਾ, ਕਿ ਪਾਣੀ 'ਚ ਜੇ ਗਿਰ ਗਿਆ ਨਾ ਸਾਰੇ ਪੈਸੇ ਹੈਲੀਕਾਪਟਰ ਦੇ ਆਪਾਂ ਨੂੰ ਦੇਣੇ ਪੈ ਜਾਣੇ। ਉਹ ਨਹੀਂ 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 ਨਹੀਂ, ਇੱਕ ਮਿੰਟ, ਆਪਾਂ ਪਹਿਲਾਂ ਪਿਆਰ ਨਾਲ ਲੈਂਡ ਕਰਾ ਲਈਏ ਹੈਲੀਕਾਪਟਰ ਨੂੰ। ਓਕੇ, ਵੈਸੇ ਥੋੜ੍ਹੀ ਜਿਹੀ ਐਵੇਂ ਲੈਂਡਿੰਗ ਹੋਈ ਆ, ਬਟ ਇੱਕ ਸੈਕਿੰਡ, ਆਲ ਰਾਈਟ, ਹੁਣ ਐਨ ਪਰਫੈਕਟ ਲੈਂਡਿੰਗ ਹੋ ਗਈ ਹੈ। ਤੇ ਆਪਾਂ ਉਤਰਦੇ ਹਾਂ ਇੱਥੋਂ। ਨਵਾਬਾਂ ਵਾਲੀ ਫੀਲ ਆ ਰਹੀ ਆ, ਪੂਰੀ ਨਵਾਬਾਂ ਵਾਲੀ ਫੀਲ। ਓਕੇ, ਤੇ ਫਟਾਫਟ ਹੁਣ ਆਪਾਂ ਪਹੁੰਚਦੇ ਹਾਂ ਆਪਣੇ ਆਈਲੈਂਡ ਦੇ ਅੰਦਰ, ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਉਹ ਦੇਖੀ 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 ਦੇਖੀ, ਆਲ ਰਾਈਟ, ਐ ਭਾਰੇ ਚੱਲਦੇ ਆ, ਕਿਆ ਬਾਤ ਹੈ, ਕਿਆ ਬਾਤ ਹੈ, ਸਹੀ ਹੈ। ਇੱਕ ਵਾਰੀ ਅੰਦਰ ਤੇ ਅੰਦਰੋਂ ਅੰਦਰੋਂ ਨਿਗਾਹ ਮਾਰ ਕੇ ਆਈਏ। ਵਾਹ ਜੀ ਵਾਹ, ਕਿਆ ਬਾਤਾਂ। ਆ ਸੇਬ ਵੀ ਰੱਖੇ ਹੋਏ ਆ, ਖਾਣ ਪੀਣ ਦਾ ਸਮਾਨ ਪ੍ਰਬੰਧ ਪੂਰਾ। ਓਹੋ ਯਾਰ, ਆਹ ਕਮਰਾ ਤਾਂ ਮੈਂ ਮੈਂ ਪਾਉਂਗਾ ਇੱਥੇ ਤਾਂ ਯਾਰ, ਮਤਲਬ ਇੰਨਾ ਸੋਹਣਾ ਲੱਗਦਾ। ਦੇਖੋ ਤੁਸੀਂ ਇੱਥੋਂ ਵਿਊ ਦੇਖੋ ਤੁਸੀਂ, ਇਹ ਹੈ ਪ੍ਰਾਈਵੇਟ ਲਾਈਫ, ਇਹ ਇਹਨੂੰ ਕਹਿੰਦੇ ਆਪਾਂ ਪਿਓਰ ਪ੍ਰਾਈਵੇਟ ਲਾਈਫ। ਉਹ ਯਾਰ ਮੈਂ ਇੱਥੇ ਰਹੂੰਗਾ। ਸਾਹਮਣੇ ਯਾਟ ਦਿਖਦੀ ਆ ਆਪਣੀ। ਆ ਗੋਲੀਆਂ ਦੀ ਆਵਾਜ਼ ਕਿੱਥੋਂ ਆ ਰਹੀ ਹੈ? ਇੱਕ ਸੈਕਿੰਡ। ਓ ਯਾਰ ਪੰਗਾ ਹੋ ਗਿਆ, ਬਹੁਤ ਵੱਡਾ ਪੰਗਾ ਹੋ ਗਿਆ।
ਨੀਚੇ ਪਤਾ ਨਹੀਂ ਕਿੰਨੇ ਬੰਦੇ ਆ ਗਏ ਯਾਰ, ਮਤਲਬ ਸੀਰੀਅਸਲੀ ਯਾਰ। ਓ ਸ਼ਿਟ, ਕੌਣ ਆਇਆ, ਕੌਣ ਆਇਆ ਹੈ, ਕੌਣ, ਕਿਹੜੇ ਬੰਦੇ ਆ? ਓ wait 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 wait, ਬਾਹਰ ਨਿਕਲ ਗਏ, ਬਾਹਰ ਨਿਕਲ ਗਏ ਉਹ ਯਾਰ। ਵੀ ਸਾਰੇ ਬੰਦਿਆਂ ਦੇ ਇੱਕੇ ਕੱਪੜੇ ਪਾਏ ਹੋਏ ਤੇ ਪਤਾ ਨਹੀਂ ਕਿੱਥੋਂ ਯਾਰ, ਕਿੰਨੇ ਬੰਦੇ ਆ ਇਹ ਸਾਰੇ ਇੱਕੇ ਕੱਪੜੇ ਤੇ ਮੇਬੀ ਮਾਸਕ ਪਾਏ ਹੋਏ ਨੇ ਮੂੰਹਾਂ ਤੇ ਆਪਣਿਆਂ ਤੇ। ਕੌਣ ਬੰਦੇ ਆ ਇਹ, ਕਿੱਥੋਂ ਆਏ ਆ ਇਹ? ਇਹ ਮੇਰੇ ਆਈਲੈਂਡ ਤੇ ਕਿਵੇਂ ਆਏ ਆ ਇਹ? ਮੈਨੂੰ ਇੱਥੋਂ ਨਿਕਲਣਾ ਚਾਹੀਦਾ। ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਗਿਆ ਲੱਗਦਾ ਮੈਨੂੰ। ਬੰਦੇ ਹੋਰ ਆ ਗਏ ਨੀਚੇ। ਇੰਨੀ ਤੇਜ਼ ਗੋਲੀਆਂ ਦੀ ਆਵਾਜ਼ ਯਾਰ। ਬਾਈ ਮੈਂ ਇੰਨੇ ਬੰਦੇ ਨੂੰ ਨਹੀਂ ਮਾਰ ਸਕਦਾ ਇਕੱਲਾ ਯਾਰ, ਮੈਂ ਤਾਂ ਗਿਆ ਆਲਮੋਸਟ ਆਲਮੋਸਟ ਗਿਆ ਲੱਗਦਾ ਮੈਂ ਤਾਂ। ਹਲੇ ਵੀ ਲੱਗਦਾ ਆਪਾਂ ਨੂੰ ਇਹ ਚਾਹੁੰਦੇ ਕੀ ਨੇ ਯਾਰ ਇਹ। ਓ ਸ਼ਿਟ, ਸਾਰੇ ਘਰ ਦਾ ਸਤਿਆਨਾਸ਼ ਕਰਤਾ ਬਈ ਇਹਨਾਂ ਨੇ। ਬਾਈ ਕਿੱਥੋਂ ਮਾਰ ਰਹੇ ਆ, ਕਿੱਥੋਂ ਮਾਰ ਰਹੇ ਆ ਇਹ? ਦਾ ਬੌਸ ਕੌਣ ਆ, ਕਿਉਂ ਮੈਨੂੰ ਮਾਰ ਰਹੇ ਆ, ਕੁਛ ਨਹੀਂ ਪਤਾ ਮੈਨੂੰ, ਮੈਨੂੰ ਕੋਈ ਸਮਝ ਨਹੀਂ ਆ ਰਹੀ ਕਿਉਂ ਹੋਇਆ, ਕਿਵੇਂ ਹੋਇਆ। ਮੈਨੂੰ ਐਂ ਕਿਉਂ ਲੱਗ ਰਿਹਾ ਦੁਬਾਰੇ ਆਉਣਗੇ ਇਹ। ਓਕੇ ਤਾਂ ਯਾਰ ਹੁਣ ਨਾ ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਕੀ ਕਰਾਂ, ਕਿਉਂਕਿ ਨੀਚੇ ਤੋਂ ਵੀ ਮੈਨੂੰ ਐਂ ਲੱਗ ਰਿਹਾ ਕਿ ਦੁਬਾਰਾ ਕੋਈ ਆਇਆ ਤੇ ਇਸ ਟਾਈਮ ਗੋਲੀਆਂ ਨਹੀਂ ਚੱਲ ਰਹੀਆਂ, ਬਟ ਉਹ ਨੀਚੋਂ ਕੁਛ ਆਵਾਜ਼ ਆ ਰਹੀ ਸੀ ਮੈਨੂੰ, ਇੱਕ ਸੈਕਿੰਡ ਦੇਖਣ ਦਿਓ। ਵਾਟ ਭਾਈ, ਨੀਚੇ ਬੰਦੇ ਕਿੰਨੇ ਖੜੇ ਆ ਯਾਰ ਇਹ। I think ਉਹ ਗੱਲ ਵਗੈਰਾ ਕਰਨਾ ਚਾਹੁੰਦੇ, ਮੈਨੂੰ ਨੀਚੇ ਜਾਣਾ ਹੀ ਪੈਣਾ ਇਸ ਵਾਰੀ, ਕਿਉਂਕਿ ਸ਼ੂਟਿੰਗ ਉਹਨਾਂ ਨੇ ਬਿਲਕੁਲ ਬੰਦ ਕਰਤੀ ਹੈ ਤੇ ਮੈਂ ਬਚ ਨਹੀਂ ਸਕਦਾ ਯਾਰ, ਮੇਰੇ ਕੋਲ ਇੰਨਾ ਰਿਸੋਰਸ ਵੀ ਨਹੀਂ ਹੈਗੇ। ਓਕੇ ਤੇ ਸ਼ੂਟ ਤਾਂ ਨਹੀਂ ਕਰ ਰਹੇ ਮੇਰੇ, ਜੇ ਸ਼ੂਟ ਕਰ ਰਹੇ ਹੋਣਗੇ ਵੀ ਮੈਨੂੰ ਭੱਜਣਾ ਪੈਣਾ ਇੱਥੋਂ। ਮੈਂ ਭੱਜ ਕੇ ਜਾਵਾਂ ਕਿੱਥੇ? ਜੇ ਮੈਂ ਇੱਥੋਂ ਭੱਜਿਆ ਤਾਂ ਇਹਨਾਂ ਮੈਨੂੰ ਮਾਰ ਦੇਣਾ। ਇਹ ਕੌਣ ਆ ਬੰਦਾ ਯਾਰ, ਮੈਂ ਕਦੀ ਦੇਖਿਆ ਨਹੀਂ, ਕਦੀ ਮੈਂ ਮਿਲਿਆ ਨਹੀਂ, ਇਹ ਬੰਦੇ ਕੌਣ ਆ ਇਹ, ਮੇਰੇ ਤੋਂ ਕੀ ਚਾਹੀਦਾ ਇਹਨਾਂ ਨੂੰ? ਇਹ ਤਾਂ ਇੰਨੇ ਬੰਦੇ ਨੂੰ ਮੈਂ ਮਾਰ ਵੀ ਮਾਰਾਂ ਵੀ ਕਿਵੇਂ ਯਾਰ ਇੰਨੇ ਨੂੰ? ਆਹ ਤੱਪੜਾਂ ਵਾਂਗੂ ਵਿਛ ਗਏ ਇੱਥੇ ਯਾਰ। ਓਕੇ ਤੇ ਯਾਰ ਮੈਨੂੰ ਨਹੀਂ ਪਤਾ ਕੀ ਚੱਲ ਰਿਹਾ, ਇੱਕ ਵਾਰੀ ਇਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਇਹਨਾਂ ਨੂੰ ਚਾਹੀਦਾ ਕੀ ਹੈ। ਮਤਲਬ ਕਿ ਜਦੋਂ ਆਪਾਂ ਘਰ 'ਚ ਆਏ ਹਾਂ ਉਸ ਟਾਈਮ ਤੋਂ ਹੀ ਮੈਨੂੰ ਕੁਛ ਸਮਝ ਨਹੀਂ ਆ ਰਿਹਾ, ਗੱਲ ਕਰਕੇ ਦੇਖਦੇ ਹਾਂ। ਤੇ ਬਾਈ ਇਹਨੇ ਮੈਨੂੰ ਬਿਲਕੁਲ ਇਹਨੇ ਹੋਸਟੇਜ ਕਰ ਲਿਆ ਮੈਨੂੰ ਤੇ ਮੈਨੂੰ ਦੱਸ ਨਹੀਂ ਰਹੇ ਕਿ ਚੱਕਰ ਕੀ ਹੈ, ਗੱਲ ਕੀ ਹੈ। ਤੇ ਇਹਨਾਂ ਨੇ ਮੈਨੂੰ ਹੁਣ ਹੋਸਟੇਜ ਬਣਾ ਕੇ ਕਹਿੰਦੇ ਕਿ ਤੂੰ ਸਾਡੇ ਨਾਲ ਕੁਛ ਬਹੁਤ ਜ਼ਿਆਦਾ ਗਲਤ ਕੀਤਾ, ਬਟ ਮੈਂ ਇਹਨਾਂ ਨਾਲ ਕੀ ਗਲਤ ਕਰਤਾ ਮੈਨੂੰ ਕੁਛ ਨਹੀਂ ਪਤਾ, ਮੈਂ ਇਹਨਾਂ ਨੂੰ ਕਿਸੇ ਨੂੰ ਜਾਣਦਾ ਨਹੀਂ। ਜਿਹੜਾ ਬੰਦਾ ਇਹ ਸਮੋਕਿੰਗ ਕਰ ਰਿਹਾ ਨਾ, ਇਹ ਇਹਦਾ ਲੀਡਰ ਹੈ ਤੇ ਮਤਲਬ ਬੌਸ ਹੈ ਇਹ, ਗੈਂਗ ਬੌਸ, ਪਰ ਮੈਨੂੰ ਇਹ ਗੱਲ ਦਾ ਨਹੀਂ ਪਤਾ ਕਿ ਇਹ ਮੇਰੇ ਤੋਂ ਕੀ ਲੈਣ ਆਏ ਆ ਨਾ। ਓਕੇ ਤੇ ਬੰਦਿਆਂ ਨੂੰ ਥੋੜ੍ਹਾ ਦੱਸਿਆ ਮੈਨੂੰ, ਕਹਿੰਦਾ ਕਿ ਮੈਂ ਉਹਦਾ ਭਰਾ ਏ ਜਿਹਨੂੰ ਤੂੰ ਜੇਲ੍ਹ ਤੋਂ ਅਸਕੇਪ ਕਰਦੇ ਹੋਏ ਛੱਡ ਕੇ ਆਇਆ ਸੀ। ਮਤਲਬ ਜਿਹਨੇ ਜਿਹਨੇ ਉਹ ਐਪੀਸੋਡ ਦੇਖਿਆ ਹੋਊਗਾ ਉਹਨੂੰ ਯਾਦ ਹੋਊਗਾ ਕਿ ਜੇਲ੍ਹ ਐਸਕੇਪ ਦੇ ਮਿਸ਼ਨ ਦੇ ਵਿੱਚ ਅਸੀਂ ਤਿੰਨ ਜਣੇ ਸੀਗੇ ਜਿਨ੍ਹਾਂ ਨੇ ਡਿਸਾਈਡ ਕੀਤਾ ਸੀ ਕਿ ਅਸੀਂ ਜੇਲ੍ਹ ਐਸਕੇਪ ਕਰਨੀ ਹੈ, ਬਟ ਸਮਹਾਊ ਤੀਸਰਾ ਬੰਦਾ ਪਤਾ ਨਹੀਂ ਕਿਵੇਂ ਉਹ ਰਹਿ ਗਿਆ ਸੀ ਤੇ ਉਹ ਜੇਲ੍ਹ ਐਸਕੇਪ ਨਹੀਂ ਕਰ ਪਾਇਆ ਸਾਡੇ ਨਾਲ।
ਅਸੀਂ ਉਹਨੂੰ ਟਰਾਈ ਕੀਤੀ ਸੀ ਲੱਭਣ ਦੀ, ਬਟ ਸਾਨੂੰ ਨਹੀਂ ਮਿਲਿਆ। ਸਾਨੂੰ ਲੱਗਿਆ ਤਾਂ ਮਰ ਗਿਆ, ਬਟ ਨਹੀਂ, ਉਹ ਮਰਿਆ ਨਹੀਂ ਸੀ। ਤੇ ਹੁਣ ਇਹ ਕਹਿੰਦਾ, ਇਹਦਾ ਕਹਿਣਾ ਇਹ ਹੈ ਕਿ ਤੁਸੀਂ ਉਹਨਾਂ ਨੂੰ ਧੋਖਾ ਦਿੱਤਾ, ਇਹਨੇ ਦੂਸਰੇ ਬੰਦੇ ਨੂੰ ਮਾਰਤਾ, ਐਵੇਂ ਇਹਨਾਂ ਦਾ ਕਹਿਣਾ ਹੈ। ਤੇ ਇਹ ਕਹਿੰਦੇ ਵੀ ਸਾਨੂੰ ਉਹਦੇ ਚੱਕਰ ਦੇ ਵਿੱਚ ਹੁਣ ਸਾਨੂੰ ਇਹਨਾਂ ਨੇ ਫੜ ਲਿਆ ਤੇ ਹੋਸਟੇਜ ਬਣਾ ਲਿਆ। ਤੇ ਹੁਣ ਮੈਨੂੰ ਨਹੀਂ ਪਤਾ ਸਾਨੂੰ ਕਿੱਥੇ ਲੈ ਕੇ ਜਾਓਗੇ, ਨਾਲ ਕੀ ਕਰੋਗੇ, ਕੀ ਇਹਨਾਂ ਦੀ ਮੰਗ ਹੈ। ਤੇ ਇਹਨਾਂ ਨੇ ਇਹੀ ਦੱਸਿਆ ਆਪਾਂ ਨੂੰ, ਤੇ ਹੁਣ ਆਪਾਂ ਨੂੰ ਪਤਾ ਨਹੀਂ ਕਿੱਥੇ ਲੈ ਜਾਣਾ। ਓਕੇ, ਤੇ ਹੁਣ ਸਾਨੂੰ ਕਿਹਾ ਗਿਆ ਕਿ ਉਹ ਜਾ ਕੇ ਬੋਟ ਇਹਨਾਂ ਨੇ ਮੰਗਾਈ ਹੈ ਤੇ ਜਾ ਕੇ ਬੋਟ 'ਚ ਬਹਿ ਜਾ ਜਾ ਕੇ। ਤੇ ਇਹਨਾਂ ਨੇ ਮੈਨੂੰ ਇੱਕ ਤਰ੍ਹਾਂ ਦਾ ਬੰਦੀ ਬਣਾ ਲਿਆ ਤੇ ਮੈਨੂੰ ਪਤਾ ਨਹੀਂ ਕਿੱਥੇ ਲੈ ਕੇ ਜਾ ਰਹੇ ਆ, ਕੀ ਕਰਨਗੇ ਮੇਰੇ ਨਾਲ, ਮੈਨੂੰ ਮਾਰ ਦੇਣਗੇ ਜਾਂ ਛੱਡਣਗੇ। ਤੇ ਆਪਾਂ ਜਾ ਕੇ ਆਪਾਂ ਬੋਟ 'ਚ ਬਹਿ ਜਾਂਦੇ ਹਾਂ। ਓਕੇ, ਤੇ ਹੁਣ ਆਪਾਂ ਨੂੰ ਇਹਨਾਂ ਨੇ ਹੋਸਟੇਜ ਬਣਾ ਕੇ ਇੱਥੋਂ ਕਿਤੇ ਦੂਰ ਲਿਜਾ ਰਹੇ ਆ ਹੋਰ, ਤੇ ਮੈਨੂੰ ਨਹੀਂ ਪਤਾ ਕਿੱਥੇ ਲੈ ਜਾ ਰਹੇ ਆ। ਤੇ ਮੈਨੂੰ ਮੇਰੇ ਸਿਰ 'ਤੇ ਪਿਸਤੌਲ ਰੱਖਤੀ ਹੈ ਤੇ ਮੈਨੂੰ ਸਿਰਫ ਦੱਸਿਆ ਜਾ ਰਿਹਾ ਕਿ ਕਿੱਧਰ ਨੂੰ ਜਾਣਾ। ਤੇ ਯਾਰ ਮਤਲਬ ਹਰ ਰੋਜ਼ ਦਾ ਹੀ ਕੰਮ ਹੋ ਗਿਆ, ਕੁਛ ਨਾ ਕੁਛ ਨਵਾਂ ਹੋ ਜਾਂਦਾ। ਇੰਨਾ ਸੋਹਣਾ ਆਪਣਾ ਆਈਲੈਂਡ ਆਪਾਂ ਲਿਆ, ਸਭ ਕੁਛ ਕੀਤਾ, ਤੇ ਫਰੋਮ ਨੋਵੇਅਰ ਆਪਣੀ ਕੋਈ ਗਲਤੀ ਵੀ ਨਹੀਂ ਸੀ ਉਸ ਦਿਨ। ਆਪਾਂ ਜਿੱਦਣ ਐਸਕੇਪ ਕੀਤਾ ਸੀ ਉਸ ਦਿਨ ਮੈਂ ਤੇ ਜਿਹੜੇ ਨਾਲ ਇੱਕ ਹੋਰ ਬੰਦਾ ਸੀ, ਮੈਂ ਮੈਂ ਉਸ ਬੰਦੇ ਨੂੰ ਉਸ ਤੋਂ ਬਾਅਦ ਕਦੇ ਮਿਲਿਆ ਨਹੀਂ, ਬਟ ਅਸੀਂ ਉਹਨੂੰ ਬਹੁਤ ਟਰਾਈ ਕੀਤੀ ਲੱਭਣ ਦੀ, ਬਟ ਉਹ ਨਹੀਂ ਲੱਭਿਆ। ਪਰ ਮੈਨੂੰ ਨਹੀਂ ਪਤਾ ਕਿ ਉਹਦਾ ਕੌਂਸੀਕੁਐਂਸਿਸ ਇੰਨੇ ਜ਼ਿਆਦਾ ਖਤਰਨਾਕ ਹੋ ਸਕਦੇ ਆ ਕਿ ਮੈਨੂੰ ਜਿਹੜਾ ਹੋਸਟੇਜ ਬਣਾ ਲਿਆ ਜਾਊਗਾ। ਓਕੇ, ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਦੇਖਦੇ ਹਾਂ ਸਾਨੂੰ ਕਿੱਥੇ ਲੈ ਕੇ ਜਾਓਗੇ ਤੇ ਉੱਥੋਂ ਨਿਕਲਣਾ ਕਿਵੇਂ ਹੈ, ਉਹ ਤੋਂ ਬਾਅਦ ਕੀ ਪਲਾਨ ਹੈ, ਇਹਨਾਂ ਨੂੰ ਮਾਰਨਾ ਇਹ ਆਪਾਂ ਨੂੰ ਮਾਰ ਦੇਣਗੇ, ਕੁਛ ਮੈਨੂੰ ਨਹੀਂ ਪਤਾ ਹਲੇ। ਤੇ ਅੱਜ ਦੇ ਲਈ ਇੰਨਾ ਹੀ। I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਹੁਣ ਆਪਾਂ ਅਗਲੇ ਐਪੀਸੋਡ ਦੇ ਵਿੱਚ। ਉਦੋਂ ਤੱਕ ਲਈ ਦੇਖਦੇ ਰਹੋ SteveJatt।